ਪੁਲਿਸ ਆ ਗਈ ਆ ਤੇ।
ਉਹ ਆਪਣਾ ਘਰ ਪੁੱਛਦੀ ਫਿਰਦੀ ਓ।
ਹਾਏ, ਤੇ ਕਰਤੀ ਹੋਣੀ ਕਿਸੇ ਨੇ ਟੋਟੀ। ਉਹ ਕਿਤੇ ਦੱਸ ਤੇ ਨਹੀਂ ਦਿੱਤਾ?
ਨਹੀਂ, ਮੈਂ ਪਾਇਆ ਹੋਰ ਗਲੀਏ।
ਚੰਗਾ ਕੀਤਾ ਈ ਓ। ਉਹ ਇਹਨੂੰ ਤੇ ਮੈਂ ਦੱਸਦਾ ਵਾਂ।
ਕਿਹਨੂੰ?
ਉਹ ਇਹਨੂੰ ਜਿਹਦੇ ਸਾਰੇ ਸਿਆਪੇ ਆ। ਇਹਨੂੰ ਮੈਂ ਕਈ ਵਾਰੀ ਟੋਕਿਆ ਕਿ ਇਹ ਕੰਮ ਨਾ ਕਰਿਆ ਕਰ, ਪਰ ਇਹ ਉਹ ਮਾੜਾ ਕਰ।
ਪਰੇ ਮਾੜਾ ਜਿਹਾ।
ਵੇਖ ਕਿੱਡਾ ਭਗਤੀ ਚ ਲੀਨ ਹੋਇਆ, ਰਾਤ ਨੂੰ ਡੱਫ ਲੈਂਦਾ ਤੇ ਐ ਵੇਲੇ ਭਗਤੀ ਤੇ ਬਹਿ ਜਾਂਦਾ ਵਾ। ਪਾਪਾ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਉਹ ਤੈਨੂੰ ਮੈਂ ਕਿੰਨੀ ਵਾਰੀ ਡੱਕਿਆ, ਨਾ ਕੰਮ ਕਰਿਆ ਕਰ।
ਕਿਹੜਾ ਕੰਮ ਨਾ ਕਰਿਆ ਕਰਾਂ?
ਆ ਕੱਢਣ ਕਢਾਉਣ ਵਾਲਾ। ਉਹ ਤੇਰੇ ਮਾਸੜ ਆ ਗਏ ਈ ਹੁਣ, ਘਰ ਪੁੱਛਦੇ ਫਿਰਦੇ ਕਿ ਦਾਰਾ ਸਿੰਘ ਦਾ ਘਰ ਕਿਹੜਾ ਵਾ।
ਤੇ ਫਿਰ ਕੀ ਹੋ ਗਿਆ, ਘਰ ਪੁੱਛਦੇ ਫਿਰਦੇ ਤੇ ਘਰ ਪਹਾੜਾਂ 'ਚ ਆ, ਜਿਹੜਾ ਲੱਭਣਾ ਨੀ ਉਹਨਾਂ ਨੂੰ? ਆ ਲੈਣ ਦੇ, ਡਰੀ ਨਾ ਜਾਇਆ ਕਰੋ, ਕੋਈ ਗੱਲ ਨਹੀਂ ਏਡੀ।
ਉਹ ਤੁਲਸੀ, ਉਹ ਨਹੀਂ, ਪੁਲਸੀ।
ਆਹੋ ਤੇ ਪੁਲਿਸ ਆ ਤੇ ਫਿਰ ਕੀ ਹੋ ਗਿਆ, ਪੁਲਿਸ ਵਾਲੇ ਬੰਦੇ ਹੀ ਆ, ਕੋਈ ਗੱਲ ਨਹੀਂ, ਡਰੋ ਨਾ।
ਉਹ ਭਰਾਵਾ, ਸਾਂਭ ਲਾ ਆਪਣੇ ਭਾਂਡੇ ਭੁੰਡੇ, ਫੜਿਆ ਗਿਆ ਤੇ ਤੂੰ ਹੋ ਜਾਣਾ, ਅਸੀਂ ਨਹੀਂ ਜਾਣਾ, ਅਸੀਂ ਕਹਿਣਾ ਅਸੀਂ ਤੇ ਇਹਦੇ ਮੁੰਡੇ ਹੀ ਨਹੀਂ ਆ।
ਉਹ ਕੋਈ ਨਹੀਂ, ਚੱਲ ਜੂੰਗਾ ਮੈਂ ਆਪੇ, ਜਾਓ ਭਾਜੋ ਤੁਸੀਂ, ਵੇਖ ਲੈਨਾ ਮੈਂ ਕਿਹੜਾ ਆਉਂਦਾ ਵਾ। ਐਡਾ ਤੁਸੀਂ ਡਰਨ ਡਏ, ਪੁਲਿਸ ਖਾਊ ਆ, ਜਾਓ ਤੁਸੀਂ, ਮੈਂ ਵੇਖ ਲੂੰਗਾ ਆਪੇ।
ਚੱਲ ਵੇਖਦਾ ਰਹਿ ਕੇ ਫਿਰ।
ਹੁੰਦੀ ਤੇ ਹੋਊ ਹੀ। ਪੁਲਿਸ ਸੱਚੀ ਆ ਗਈ। ਦਾਰਾ ਸਿੰਘ, ਤਗੜਾ ਹੋ ਹੁਣ। ਨਾਂ ਤੇ ਤਗੜਾ ਰੱਖ ਲੈ, ਹੁਣ ਤੂੰ ਵੀ ਤਗੜਾ ਹੋ। ਭਾਂਡੇ ਸਾਂਭਦੀ ਸੱਚੀ ਨਾ ਆ ਜਾਣ ਕਿਤੇ।
ਮੇਜਰ ਸਿਆਂ, ਚੰਗਾ ਪਿੰਡ ਹੈ ਯਾਰ, ਇੱਥੇ ਤੇ ਕੋਈ ਨਾਂ ਦੱਸ ਕੇ ਨਹੀਂ ਰਾਜੀ।
ਕੋਈ ਨਹੀਂ ਜਨਾਬ, ਉਹ ਖਲੋਤਾ ਮੁੰਡਾ, ਇਹਨੂੰ ਪੁੱਛਦੇ ਆ।
ਚੱਲ ਪੁੱਛ ਇਹਨੂੰ ਫਿਰ।
ਓ ਇੱਧਰ ਆ ਓਏ, ਗੱਲ ਸੁਣ। ਉਹ ਦਾਰਾ ਸਿੰਘ ਦਾ ਘਰ ਕਿਹੜਾ ਇੱਥੇ?
ਭਾਜੀ, ਮੈਨੂੰ ਕੀ ਪਤਾ, ਮੈਂ ਤੇ ਗੁੰਗਾ ਵਾਂ।
ਉਹ ਕੋਈ ਨਹੀਂ, ਦੱਸਦੇ ਦੱਸਦੇ ਅਸੀਂ ਵੀ ਬੋਲੇ ਹੀ ਆ।
ਉਹ ਤੂੰ ਮੈਨੂੰ ਜਾਣਦਾ ਨਹੀਂ ਆ? ਮੱਖਣ ਸਿੰਘ ਥਾਣੇਦਾਰ ਨਾਮ ਆ ਮੇਰਾ। ਮੈਂ ਤਾਂ ਗੂੰਗੇ ਬੋਲਣ ਲਾਤੇ ਆ। ਕਰੀਏ ਤੈਨੂੰ ਯਾਰਾ ਸਿੱਧਾ।
ਉਹ ਨਹੀਂ ਨਹੀਂ ਭਾਜੀ, ਗੱਲ ਦੱਸਣ ਦੀ ਨਹੀਂ ਆ। ਅਸਲ 'ਚ ਨਾ ਸਾਡੇ ਪਿੰਡ ਟੋਟਾਂ ਨੂੰ ਗਾਲ ਬੜੀ ਫੇਰਦੇ ਆ। ਮੇਰੇ ਤੇ ਅੱਗੇ ਬੜੇ ਨਾਮ ਆ, ਇਹ ਨਾ ਹੋਵੇ ਮੈਨੂੰ ਟੋਟ ਟੋਟ ਕਹਿ ਕੇ ਛੇੜਨ ਡਹਿ ਪੈਣ। ਤੁਸੀਂ ਨਾ ਕਿਸੇ ਹੋਰ ਨੂੰ ਪੁੱਛ ਲਓ, ਮੈਨੂੰ ਨਾ ਕਾਹਲੀ ਆ ਥੋੜ੍ਹੀ ਕੁ।
ਚੰਗਾ ਬੰਦਾ ਯਾਰ, ਗੱਲ ਵੀ ਨਹੀਂ ਸੁਣ ਕੇ ਗਿਆ।
ਕੋਈ ਨਹੀਂ ਜਨਾਬ, ਅੱਗਿਓਂ ਪੁੱਛ ਲੈਨੇ ਕਿਸੇ ਨੂੰ।
ਚਲੋ ਫਿਰ। ਲੈ ਮੇਜਰ ਸਿੰਘ, ਘਰ ਤੇ ਇਹੋ ਹੀ, ਆਪਾਂ ਐਵੇਂ ਘੁੰਮਣ ਘੇਰੀਆਂ ਖਾਣ ਡਏ।
ਹਾਏ, ਆ ਤੇ ਇੱਧਰ ਹੀ ਤੁਰੇ ਆਉਂਦੇ ਆ, ਲੱਗਦਾ ਫੁੰਮਣਾ ਕਿਸੇ ਦਾ ਬੇੜਾ ਬਹਿ ਗਿਆ ਈ। ਓ ਪਾਪਾ, ਲੁਕ ਜਾ ਕਿਸੇ ਪਾਸੇ, ਆ ਗਿਆ ਈ ਓ। ਉਹ ਤੂੰ ਵੀ ਲੁਕ ਜਾ ਕਿਸੇ ਪਾਸੇ, ਕਿੱਥੇ ਲੁਕਾਂ? ਠੀਕ ਹੀ ਲੁਕ ਜਾ।
ਉਹ ਸਾਹਿਬ ਬਹਾਦਰ ਆ ਗਈ।
ਓਏ, ਤੂੰ ਕੀ ਕਰਨ ਡਿਆ ਖੁਰਲੀ 'ਚ? ਤੂੰ ਘਰੇ ਵੱਖਰਾ ਹੀ ਮੋਰਚਾ ਬਣਾ ਕੇ ਬੈਠਾ।
ਭਾਜੀ, ਮੈਂ ਤੇ ਡੰਗਰਾਂ ਦੇ ਚਿੱਚੜ ਜੇ ਲਾਉਣ ਡਿਆ।
ਤੇ ਡੰਗਰ ਕਿੱਥੇ ਆ?
ਭਾਜੀ, ਚਿੱਚੜ ਵੀ ਕਿੱਥੇ ਆ?
ਪੰਜਾਬ ਪੁਲਿਸ ਨਾਲ ਮਸਕਰੀਆਂ ਕਰਦਾ।
ਨਹੀਂ ਨਹੀਂ ਭਾਜੀ, ਉਹ ਮੈਂ ਤੇ ਡੰਗਰਾਂ ਨੂੰ ਪੱਠੇ ਜੇ ਪਾਉਣ ਡਿਆ।
ਦਾਰਾ ਸਿੰਘ ਕਿੱਥੇ ਆ?
ਭਾਜੀ, ਉਹ ਸਵਰਗਾਂ 'ਚ।
ਉਹ ਮੈਂ ਫਿਲਮਾਂ ਵਾਲੇ ਦਾਰਾ ਸਿੰਘ ਨਹੀਂ ਪੁੱਛੇ, ਤੇਰੇ ਭਾਪੇ ਦਾ ਨਾਂ ਪੁੱਛਣ ਡਿਆ ਵਾਂ।
ਉਹ ਪਾਪੇ ਦਾ ਨਾਂ ਦਾਰਾ ਸਿੰਘ ਆ।
ਤੇ ਤੈਨੂੰ ਨਹੀਂ ਪਤਾ?
ਭਾਜੀ, ਅਸੀਂ ਤੇ ਜਿਉਂ ਜੰਮੇ ਪਾਪਾ ਪਾਪਾ ਹੀ ਕਹਿੰਦੇ ਆ, ਨਾਂ ਕਦੀ ਲਿਆ ਨਹੀਂ ਨਾ।
ਨਹੀਂ, ਅੱਜ ਤੈਨੂੰ ਕਰਾਉਣਾ ਚੇਤੇ ਸਾਰੇ ਟੱਬਰ ਦੇ ਨਾਂ। ਬਾਹਰ ਤੈਨੂੰ ਪੁੱਛਿਆ ਸੀ ਤੇ ਕਹਿਣਾ ਮੈਨੂੰ ਪਤਾ ਹੀ ਨਹੀਂ, ਮੈਂ ਗੂੰਗਾ। ਅੱਜ ਪੁੱਤ ਤੇਰੇ ਤੋੜਦਾ ਤੰਦਵੇ।
ਪਾਪਾ।
ਲੈ ਵੀ ਦਾਰਾ ਸਿੰਘ ਆ ਗਏ ਈ। ਓਏ ਆ ਜਾਓ ਸਾਹਿਬ ਬਹਾਦਰ, ਆ ਜਾਓ। ਜਾਓ ਨਿੱਕਿਆ, ਕੁਰਸੀਆਂ ਕਰਸੀਆਂ ਡਾਹ ਜਾ ਕੇ। ਹਾਂਜੀ ਸਾਹਿਬ ਬਹਾਦਰ।
ਉਹ ਬਜ਼ੁਰਗਾ, ਦਾਰਾ ਸਿੰਘ ਤੇਰਾ ਨਾਂ ਹੀ ਆ?
ਹਾਂਜੀ ਸਾਹਿਬ, ਦਾਰਾ ਸਿੰਘ ਤੇ ਮੇਰਾ ਨਾਂ ਹੀ ਆ, ਪਰ ਜੋ ਵੀ ਕਿਸੇ ਨੇ ਤੁਹਾਨੂੰ ਦੱਸਿਆ ਨਾ ਮੇਰੇ ਬਾਰੇ, ਸਭ ਕੁਝ ਗਲਤ ਦੱਸਿਆ ਜੇ। ਮੈਂ ਬੰਦਾ ਨਹੀਂ ਜੇ ਇਦਾਂ ਦਾ।
ਤੂੰ ਬਹਿ, ਤੈਨੂੰ ਦੱਸਦੇ।
ਬੈਠੋ ਬੈਠੋ ਜਨਾਬ, ਬੈਠੋ। ਲਾ ਕੁਰਸੀਆਂ ਲਾ ਭਾਜੀ, ਹੁਣ ਪਾਣੀ ਪੂਣੀ ਪਿਆਓ ਜਰਾ। ਜਨਾਬ, ਸਾਡੇ ਪਿੰਡ ਦਾ ਲੋਕਾਂ ਨੂੰ ਉਦਾਂ ਟੌਟੀ ਕਰਨ ਦੀ ਆਦਤ ਆ। ਤੁਹਾਨੂੰ ਕੋਈ ਜਾ ਕੇ ਦੱਸ ਆਇਆ, ਇਹ ਇਦਾਂ ਦੇ ਬੰਦੇ ਨਹੀਂ ਜਿਹੀ ਹੈਗੇ।
ਓਏ ਉਹ ਬਹਿ ਕੇ ਸੁਣੋ ਗੱਲ, ਪਾਣੀ ਪੂਣੀ ਪੀਓ, ਘਬਰਾਉਣ ਵਾਲੀ ਗੱਲ ਨਹੀਂ ਆ ਕੋਈ।
ਘਬਰਾਉਣ ਵਾਲੀ ਕੋਈ ਗੱਲ ਨਹੀਂ ਪਾਪਾ।
ਇਹ ਤੇਰਾ ਮੁੰਡਾ ਵਾ ਬਜ਼ੁਰਗਾ?
ਹਾਂਜੀ, ਮੇਰੀ ਗਲਤੀ ਹੈ।
ਇਹਨੇ ਬਹੁਤ ਸਤਾਇਆ ਸਾਨੂੰ, ਇਹ ਨਾਂ ਨਹੀਂ ਦੱਸਦਾ।
ਕੀ ਕਿਹਾ ਸੀ ਓਏ ਸਾਹਿਬ ਉਹਨਾਂ ਨੂੰ?
ਇਹ ਤੇ ਭਾਜੀ ਹੁਣੀ ਮੈਨੂੰ ਨਾ ਪੁੱਛਦੇ ਸੀ ਤੇ ਨਾ ਤੇ ਮੈਨੂੰ ਤੁਹਾਡਾ ਪਤਾ ਹੀ ਨਹੀਂ।
ਸ਼ਨਾਖਤੀ ਕਾਰਡ ਰੱਖਿਆ ਕਰ ਕੋਲ ਜੇਬ 'ਚ, ਨਾਂ ਦਾ ਨਹੀਂ ਪਤਾ। ਨਾਂ ਗਾੜੀ ਕਿਤੇ ਮੇਰਾ ਹੈਗਾ ਵਾ ਮਾਈਕਲ ਜੈਕਸਨ ਵੀ ਤੈਨੂੰ ਲੈਣਾ ਨਹੀਂ ਸੀ ਆਉਂਦਾ।
ਜਨਾਬ, ਇਹ ਮੈਨੂੰ ਕੁਛ ਜ਼ਿਆਦਾ ਡਰੇ ਡਰੇ ਲੱਗਣ ਡੇ, ਗੱਲ ਕੋਈ ਹੋਰ ਜੇ।
ਉਹ ਨਹੀਂ, ਪਿੰਡਾਂ ਵਾਲੇ ਬੰਦੇ ਪੁਲਿਸ ਨੂੰ ਵੇਖ ਕੇ ਵੈਸੇ ਡਰ ਜਾਂਦੇ ਆ। ਬਾਕੀ ਪੁੱਛਦੇ ਆ ਆਪਾਂ ਇਹਨਾਂ ਨੂੰ।
ਉਹ ਨਹੀਂ ਨਹੀਂ ਸਾਹਿਬ ਬਹਾਦਰ, ਡਰੇ ਨਹੀਂ ਅਸੀਂ, ਸਾਡੇ ਮੂੰਹ ਹੀ ਇਦਾਂ ਦੇ ਆ।
ਆਹ ਵੇਖੋ, ਅਸੀਂ ਡਰੇ ਥੋੜਾ ਵਾ।
ਹੈ ਵੇਖੋ, ਅਸੀਂ ਡਰੇ ਆ ਕਿਤੇ?
ਆਹ ਵੇਖੋ
ਹੈ ਸਹੀ ਆ ਬਿਲਕੁਲ।
ਭਾਜੀ।
ਉਹ ਬਜ਼ੁਰਗੋ, ਕੋਈ ਪਿੰਡ ਦਾ ਮੋਹਤਬਾਰ ਬੰਦਾ ਸੱਦੋ ਜਿਹੜਾ ਤੁਹਾਡੀ ਗਵਾਹੀ ਗੂਹੀ ਪਾ ਦੇ।
ਪਾਪਾ, ਆਪਣੀ ਤਾਂ 10 10 20 20 ਤੋਂ ਸਾਰਿਆਂ ਨਾਲ ਵਿਗੜੀ ਆ ਤੇ ਗਵਾਹੀ ਆਪਣੀ ਕਿੰਨੇ ਪਾਉਣੀ ਆ?
ਓਏ ਪਾ ਦਿੰਦੇ ਹੁੰਦੇ ਗਵਾਹੀ, ਪਿੰਡ ਦੇ ਬੰਦੇ ਕਰ ਦਿੰਦੇ ਹੁੰਦੇ। ਉਹ ਜਾ ਨਿੱਕਿਆ, ਸਰਪੰਚ ਨੂੰ ਲਿਆ ਸੱਦ ਕੇ, ਕਹਿੰਦਾ ਸੀ ਲੋੜ ਪਈ ਤੇ ਮੈਨੂੰ ਸੱਦਿਓ।
ਹਾਂ, ਜਾਂ ਭਾਜੀ ਉਹਨਾਂ ਨੂੰ ਲਿਆ।
ਉਹਨੂੰ ਕਹ ਪੈ ਗਈ ਲੋੜ ਤੇਰੀ। ਵੈਸੇ ਸਾਹਿਬ ਬਹਾਦਰ, ਤੁਹਾਨੂੰ ਬਲਕਾਰ ਨੇ ਨਹੀਂ ਘੱਲਿਆ?
ਬਲਕਾਰ।
ਉਹ ਸਾਨੂੰ ਬਲਕਾਰ ਨੇ ਨਹੀਂ, ਸਰਕਾਰ ਨੇ ਘੱਲਿਆ ਵਾ।
ਕੀ ਆਂਦੀ ਸੀ ਸਰਕਾਰ?
ਦੱਸਦਿਆਂ ਤੁਹਾਨੂੰ ਹੁਣੇ ਕੀ ਆਂਦੀ ਸਰਕਾਰ।
ਵੈਸੇ ਜਨਾਬ, ਤੁਸੀਂ ਆਪ ਨਾ ਨਾ ਆਉਂਦੇ ਤੇ ਅਸੀਂ ਇੱਕ ਦੋ ਦਿਨਾਂ ਤੱਕ ਥਾਣੇ ਆਉਣ ਹੀ ਵਾਲੇ ਆ।
ਤੇ ਤੁਸੀਂ ਥਾਣੇ ਆਣ ਕੇ ਕੀ ਕਰਨਾ ਸੀ?
ਜਨਾਬ, ਬਸ ਭੁੱਲਾਂ ਚੁੱਕਾਂ ਹੀ ਬਖਸ਼ਾਉਣ ਆਉਣੀਆਂ ਸੀ।
ਭੁੱਲਾਂ ਚੁੱਕਾਂ ਬਖਸ਼ਾਉਣ ਹੋਣੀਆਂ, ਤੁਸੀਂ ਕਿਹੜੀਆਂ ਏਡੀਆਂ ਵੱਡੀਆਂ ਗਲਤੀਆਂ ਕੀਤੀਆਂ ਵਾ?
ਉਹ ਨਹੀਂ ਭਾਜੀ, ਗਲਤੀਆਂ ਨਹੀਂ, ਪਾਪਾ ਜੀ ਕਹਣਾ ਖੋਤੀ ਮਰ ਗਈ।
ਪਾਪਾ ਜੀ ਨੇ ਕਿੱਦਾਂ ਖੋਤੀ ਮਾਰਤੀ?
ਭਾਜੀ 10 ਡੰਗਰਾਂ ਦੇ ਉੱਤੇ ਕੱਲੀ ਦੇ ਪੱਠੇ ਢੋਂਦਾ ਸੀ ਤੇ ਉਹਨੂੰ ਤੀਲਾ ਨਹੀਂ ਪਾਉਂਦਾ, ਅਗਲੀ ਗੁੱਸੇ ਦੀ ਮਾਰੀ ਮਾਰੀ ਗਈ।
ਜਨਾਬ, ਖੋਤੀ ਮਾਰਤੀ, ਇਹ ਮੈਨੂੰ ਬੰਦੇ ਸਹੀ ਨਹੀਂ ਜੇ ਲੱਗਣ ਡੇ।
ਓਏ ਜਨਾਬ, ਐਵੇਂ ਚਵਲਾਂ ਮਾਰਨ ਡਿਆ ਜੇ। ਖੋਤੀ ਦੀ ਆਈ ਸੀ, ਖੋਤੀ ਮਰ ਗਈ, ਤੁਸੀਂ ਮਿੱਟੀ ਪਾਓ ਹੁਣ ਖੋਤੀ ਵਾਲੀ ਗੱਲ ਤੇ।
ਓਏ ਚੱਲ ਕੋਈ ਗੱਲ ਨਹੀਂ, ਜੰਮ ਜੰਮ ਆਓ, ਥਾਣੇ ਤੁਹਾਡੇ ਵਾਸਤੇ ਬਣੇ ਆ। ਅਸੀਂ ਤੇ ਬਾਹਰ ਲਿਖਿਆ ਜੀ ਆਇਆਂ ਨੂੰ।
ਭਾਜੀ, ਮੈਂ ਤਾਂ ਸੁਣਿਆ ਤੁਸੀਂ ਪੱਟੇ ਤੇ ਇਹ ਲਿਖਿਆ ਕਿ ਆਨ ਮਿਲੋ ਸੱਜਣਾ।
ਓਏ ਗੱਲਾਂ ਸੱਚੀਆਂ ਵਾ, ਪਰ ਉਹ ਜਿਹੜਾ ਲਿਖਿਆ ਨਾ, ਉਹ ਚੋਰਾਂ ਠੱਗਾਂ ਵਾਸਤੇ ਲਿਖਿਆ ਵਾ, ਬੇਈਮਾਨਾਂ ਵਾਸਤੇ ਲਿਖਿਆ ਵਾ। ਉਹ ਪੁਲਿਸ ਤੋਂ ਡਰਨ ਦੀ ਲੋੜ ਨਹੀਂ ਆ, ਉਹ ਪੁਲਿਸ ਆਮ ਲੋਕਾਂ ਦੀ ਮਦਦ ਵਾਸਤੇ ਬਣੀ ਆ। ਔਰ ਨਾਲੇ ਪੁਲਿਸ ਹਾਊ ਥੋੜੀ ਆ ਜਿਹੜੀ ਤੁਹਾਨੂੰ ਖਾ ਜੂਗੀ। ਐਵੇਂ ਡਰੀ ਜਾਂਦੇ। ਓਏ ਅਸੀਂ ਵੀ ਤੁਹਾਡੇ ਭੈਣ ਭਰਾ ਹੀ ਆ।
ਵੇਖ ਲਾ, ਕਹਿੰਦੇ ਡਰਨ ਦੀ ਲੋੜ ਨਹੀਂ।
ਪਾਪਾ, ਮੈਂ ਜੂਸ ਪੀਣਾ ਵਾ।
ਮੈਂ ਤੈਨੂੰ ਕਿੱਥੋਂ ਪਿਆਵਾਂ ਜੂਸ?
ਪਾਪਾ ਹੋਵੇ ਭਾਜੀ, ਅੱਜ ਜੂਸ ਨਿਕਲਦਾ ਨਾ।
ਪਿਆਵਾਂ ਤੈਨੂੰ ਜੂਸ? ਜੂਸ ਤੇ ਨਿਕਲਦਾ ਨਹੀਂ, ਇਹ ਨਾ ਵੀ ਤੇਰਾ ਜਲੂਸ ਨਿਕਲ ਜੇ। ਅੱਗੇ ਬੜਾ ਤਾਇਆ ਤੂੰ।
ਓਏ ਆਵੇ, ਆ ਹੀ ਗਿਆ ਸਰਪੰਚ ਵੀ।
ਆ ਗਏ ਭਾਜੀ ਨੇ।
ਆ ਗਏ ਜਨਾਬ, ਆ ਗਏ।
ਸਤਿ ਸ੍ਰੀ ਅਕਾਲ ਜਨਾਬ। ਸਤਿ ਸ੍ਰੀ ਅਕਾਲ ਜੀ।
ਆਜੋ ਆਜੋ ਸਰਪੰਚ ਸਾਹਿਬ, ਇੱਧਰ ਆਜੋ।
ਕਿੱਧਰ ਆਉਣੇ ਹੋਏ?
ਓਏ ਆਉਣੇ ਆਉਣੇ ਕਿੱਧਰ ਹੋਣੇ ਆ? ਤੁਸੀਂ ਸਰਪੰਚ ਜੇ ਪਿੰਡ ਦੇ?
ਹਾਂਜੀ ਹਾਂਜੀ, ਆਪ ਹੀ ਆ।
ਤੇ ਇਹਨਾਂ ਦੀ ਗਵਾਹੀ ਤੁਸੀਂ ਪਾਉਣੀ ਆ?
ਵੈ ਸਾਹਿਬ ਜੀ, ਪਾਉਣ ਨੂੰ ਤਾਂ ਜੀ ਨਹੀਂ ਕਰਦਾ, ਪਰ ਕੀ ਕਰੀਏ, ਪਾਉਣੀ ਪੈਣੀ ਹੈ, ਵੋਟਾਂ ਦੇ ਦਿਨ ਨੇੜੇ ਆ। ਬੜਾ ਇਹਨਾਂ ਨੂੰ ਸਮਝਾਇਆ ਕਿ ਇਹ ਕੰਮ ਨਾ ਕਰੋ, ਨਾ ਕਰੋ, ਪਰ ਇਹ ਨਹੀਂ ਟਲਦੇ।
ਕਿਹੜੇ ਕੰਮ ਕਰਦੇ ਸੀ ਇਹ?
ਓਏ ਜਨਾਬ, ਉਹ ਖੋਤੀ ਵਾਲੀ ਗੱਲ, ਸਰਪੰਚਾ ਤੂੰ ਵੀ ਛੱਡ ਇਹ ਗੱਲ ਨੂੰ ਹੈ।
ਓਏ ਜਿਹੜੀ ਮਾਰੀ ਗਈ ਉਹਨੂੰ ਛੱਡ ਦੋ, ਤੁਸੀਂ ਤੇ ਮਰੀ ਦਾ ਹੀ ਜਲੂਸ ਕੱਢਣ ਡਏ ਜੇ।
ਜਨਾਬ ਤੁਹਾਨੂੰ ਨਹੀਂ ਪਤਾ, ਮੈਨੂੰ ਤਾਂ ਪਹਿਲਾਂ ਬੜਾ ਗੁੱਸਾ ਇਹਨਾਂ ਤੇ, ਇਹਨਾਂ ਮੇਰੀ ਲਾਟਰੀ ਮੋੜਤੀ।
ਤੇ ਚੱਲ ਸਰਪੰਚਾ, ਹੁਣ ਕਿਹੜਾ ਗਾੜੀ ਵੋਟਾਂ ਨਹੀਂ ਆਉਣੀਆਂ? ਵੋਟਾਂ ਲੈਣੀਆਂ ਕਿ ਨਹੀਂ ਲੈਣੀਆਂ?
ਆ ਵੋਟਾਂ ਦੇ ਸਿਆਪੇ ਨੂੰ ਤੇ ਆਇਆ ਵਾਂ। ਚਲੋ ਕੋਈ ਨਹੀਂ, ਗਵਾਹੀ ਕਿੱਥੇ ਪਾਉਣੀ ਆ, ਪਾ ਦਿੰਦੇ ਆਪਾਂ।
ਆ ਬਸ ਆ ਗਵਾਹੀ ਵਾਲਾ ਕੰਮ ਕਰ।
ਇਹ ਨਿਬੇੜ ਦੋ ਐਡਾ।
ਤੂੰ ਹੋਰ ਦੱਸਣਾ।
ਪਾਉਣੀ ਪੈਣੀ ਆ, ਕੀ ਕਰੀਏ।
ਹਾਂ ਬਈ ਬਜ਼ੁਰਗਾ, ਨਾਂ ਕੀ ਤੇਰਾ?
ਜਨਾਬ, ਮੇਰਾ ਨਾਂ ਦਾਰਾ ਸਿੰਘ।
ਦਾਰਾ ਸਿੰਘ। ਪੱਗ ਤੇ ਯਮਲੇ ਵਾਲੀ ਬੱਧੀ ਆ ਤੇ ਨਾਂ ਦਾਰਾ ਸਿੰਘ।
ਜਨਾਬ, ਉਹ ਘਰਦਿਆਂ ਰੱਖਿਆ ਨਾ, ਕਿਹੜਾ ਮੈਂ ਆਪ ਰੱਖਿਆ।
ਪਲੇਸ ਆਫ ਬਰਥ ਕੀ ਆ?
Place of birth.
ਉਹ ਜੰਮਿਆ ਕਿੱਥੇ ਆ?
ਜਨਾਬ, ਮੈਂ ਵਿਹੜੇ 'ਚ ਹੀ ਜੰਮਿਆ ਹਾਂ।
ਵਿਹੜੇ 'ਚ ਜੰਮਿਆ। ਉਹ ਜਨਾਬ, ਦਾਦੀ ਸਾਡੀ ਵਿਹੜੇ 'ਚ ਪੋਚਾ ਫੇਰਨ ਡਈ ਸੀ, ਉਧਰ ਵਧਾਈਆਂ ਬਣ ਗਈਆਂ।
ਓਏ ਮੈਂ ਪੁੱਛਣ ਡਿਆ ਪਿੰਡ ਪਿੰਡ ਜੰਮਿਆ ਕਿ ਸ਼ਹਿਰ ਜੰਮਿਆ ਵਾ?
ਤੇ ਜਨਾਬ ਪਿੰਡ ਹੀ ਜੰਮਣਾ ਸੀ, ਜਦੋਂ ਪਿੰਡ ਰਹਿੰਦੇ ਆ ਤੇ ਪਿੰਡ 'ਚ ਹੀ ਜੰਮੇ ਆ।
ਹਾਂ।
ਕਿੰਨੀਆਂ ਪੜਿਆ ਵਾ?
ਉਹ ਜਨਾਬ, ਇਹ ਤੇ ਕਦੀ ਸਕੂਲ ਦੇ ਗਾੜੀਆਂ ਨਹੀਂ ਲੰਘਿਆ, ਇਹਨੇ ਕੀ ਪੜਨਾ ਵਾ, ਆਂਡਾ ਹੀ ਲਿਖੋ।
ਨਹੀਂ ਨਹੀਂ ਜਨਾਬ, ਆਂਡਾ ਨਾ ਲਿਖਿਓ, ਤੁਸੀਂ ਲਿਖੋ ਅਨਪੜ੍ਹ।
ਓਏ ਉਹ ਦੱਸਣ ਦੀ ਲੋੜ ਨਹੀਂ ਆ, ਦਿਖ ਨਹੀਂ ਡਿਆ ਵਾ। ਹਾਂ, ਉਮਰ ਕਿੰਨੀ ਤੇਰੀ?
ਉਮਰ ਜਨਾਬ ਪਤਾ ਨਹੀਂ ਆ ਮੈਨੂੰ ਪੱਕਾ, ਪਰ ਕਹਿੰਦੇ ਪੁਲ ਬਣਦਾ ਸੀ ਨਹਿਰ ਵਾਲਾ ਉਦੋਂ।
ਤੇ ਹੁਣ ਮੈਂ ਨਹਿਰ ਤੇ ਜਾ ਕੇ ਪੁੱਲ ਨੂੰ ਉਮਰ ਪੁੱਛ ਗਿਆ ਵਾਂ?
ਜਨਾਬ ਲੈ ਲਓ 70 75 ਹੋਣੀ ਆ।
ਯਾਦ ਕੀ ਤੇਰੀ?
ਜਾਤ।
ਉਹ ਕੌਮ ਕਿਹੜੀ ਤੁਹਾਡੀ? ਕੌਮ ਉਹੀ www.com।
ਕਿਹੜੀ?
ਉਹ ਬੰਦਿਆਂ ਵਰਗੂ ਦੱਸ।
ਜਨਾਬ ਤੁਸੀਂ ਆਪੇ ਪੁੱਛ ਲਓ।
ਬੁੱਝਣ ਨੂੰ ਤੁਸੀਂ ਮੇਰੇ ਨਾਲ ਕਰੋੜਪਤੀ ਖੇਡਣ ਡਏ ਜੇ?
ਬਜ਼ੁਰਗੋ, ਤੁਸੀਂ ਦੱਸੋ।
ਜਨਾਬ ਸਾਨੂੰ ਤੇ ਘਰਦਿਆਂ ਕੋਲ ਦੱਸਿਆ ਹੀ ਨਹੀਂ। ਉਹ ਸਾਨੂੰ ਕਹਿੰਦੇ ਰਿਹਾ ਵੀ ਬਸ ਬੰਦਾ ਤੇ ਬੰਦਾ ਹੀ ਆ, ਜਾਤ ਤੇ ਕੁੱਤਿਆਂ ਦੀ ਬਿੱਲੀਆਂ ਦੀ ਇਹ ਜਾਤ ਹੁੰਦੀ ਆ, ਬੰਦੇ ਦੀ ਕਿਹੜੀ ਜਾਤ ਹੁੰਦੀ? ਬੰਦੇ ਦੀ ਕਿਸਮ ਹੁੰਦੀ ਜੇ, ਚੰਗੀ ਕਿਸਮ ਦਾ ਬੰਦਾ ਤੇ ਗੰਦੀ ਕਿਸਮ ਦਾ ਬੰਦਾ। ਚੰਗੇ ਬੰਦੇ ਚੰਗੇ ਕੰਮ ਕਰਦੇ ਆ ਤੇ ਮਾੜੇ ਬੰਦੇ ਜਨਾਬ ਮਾੜੇ ਕੰਮ ਕਰਦੇ ਆ। ਜਾਤ ਜੂਤ ਵਾਲਾ ਤੇ ਕੋਈ ਰੌਲਾ ਹੀ ਨਹੀਂ ਆ, ਉਹ ਸਾਨੂੰ ਪਤਾ ਨਹੀਂ।
ਹੁਣ ਸਰਕਾਰ ਨੇ ਖਾਨਾ ਦਿੱਤਾ, ਇੱਥੇ ਸਾਨੂੰ ਭਰਨਾ ਤੇ ਪੈਣਾ ਹੀ ਆ।
ਓਏ ਸਰਪੰਚਾ, ਉਹ ਮੈਨੂੰ ਤਾਂ ਸਰਕਾਰ ਦੀ ਨਹੀਂ ਸਮਝ ਆਉਂਦੀ ਕਿ ਸਰਕਾਰ ਆ ਜਾਤੀਵਾਦ ਜਾਂ ਵਧਾਉਣਾ ਚਾਹੁੰਦੀ ਕਿ ਘਟਾਉਣਾ ਚਾਹੁੰਦੀ ਆ, ਹੈਂ? ਉਹ ਰੋਜ਼ ਲੋਕ ਇਹਨਾਂ ਚੀਜ਼ਾਂ ਦੇ ਸ਼ਿਕਾਰ ਹੋਣ ਡਏ। ਉਹ ਬੰਦੇ ਦੀ ਵੀ ਭਲਾ ਕੋਈ ਜਾਤ ਹੁੰਦੀ ਆ? ਉਹ ਬੰਦਾ ਤੇ ਬੰਦਾ ਹੀ ਆ ਨਾ।
ਵੈਸੇ ਦਾਰਾ ਸਿਆਂ, ਮੂੰਹ ਤੇਰਾ ਭਾਵੇਂ ਚੰਗਾ ਨਹੀਂ ਹੈ, ਪਰ ਗੱਲ ਬੜੀ ਚੰਗੀ ਕੀਤੀ ਆ। ਐਤਕੀ ਮੇਰਾ ਜੀ ਕਰਦਾ ਗਰਾਂਟਾਂ ਸਾਰੀਆਂ ਮੈਂ ਖਾ ਜਾਂ ਤੇ ਸਰਪੰਚੀ ਤੈਨੂੰ ਦੇਣਾ।
ਓਏ ਰੱਖ ਭਰਾਵਾ ਸਰਪੰਚੀ, ਨਹੀਂ ਇਹੋ ਜਿਹੀ ਸਰਪੰਚੀ ਕਰਨੀ।
ਇਹ ਲੈ ਉਹ ਮੇਜਰ ਸਾਹਿਬ, ਇਹਨਾਂ ਨੂੰ ਸਮਝਾ ਕੁਝ ਯਾਰ।
ਉਹ ਬਜ਼ੁਰਗੋ, ਇਹ ਦੱਸੋ ਐਸਸੀ ਜੇ ਕਿ ਬੀਸੀ ਜੇ ਕਿ ਜਨਰਲ ਜੇ?
ਓਏ ਜਨਾਬ, ਏਸੀ ਦੇ ਸਾਡੇ ਘਰ ਹੈ ਨਹੀਂ ਆ, ਕੂਲਰ ਲਿਖ ਲਓ ਤੁਸੀਂ।
ਆਹੋ।
ਕੋਈ ਨਹੀਂ ਜਨਾਬ, ਬਾਹਰੋਂ ਕਿਸੇ ਨੂੰ ਪੁੱਛ ਲਾਂਗੇ।
ਚੱਲ ਠੀਕ ਹੈ ਯਾਰ।
ਜਨਾਬ, ਇੰਨੀ ਪੂਣ ਛਾਣ ਕਰਨ ਡਏ ਜੇ, ਭਾਪੇ ਨੇ ਕਿਹੜਾ ਬੈਂਕ ਲੁੱਟ ਲਈ ਆ?
ਠੰਡ ਰੱਖ, ਦੱਸਦੇ ਆ।
ਉਹ ਨਿੱਕੀਆਂ ਮੋਟੀਆਂ ਗਲਤੀਆਂ ਤੇ ਸਾਰਿਆਂ ਕੋਲ ਹੋ ਜਾਂਦੀਆਂ। ਫਿਰ ਕੀ ਹੋ ਗਿਆ, 10 ਕਿਲੋ ਗੁੜ ਪਾ ਕੇ ਸ਼ਰਾਬ ਕੱਢ ਲਈ, ਫਿਰ ਕੀ ਲੋਹੜਾ ਆ ਗਿਆ? ਉਹ ਕੋਈ ਨਹੀਂ, ਚਾਹ ਪਾਣੀ ਕਰ ਲਾਂਗੇ ਆਪਾਂ।
ਲੈ, ਮੇਜਰ ਸਾਹਿਬ ਦਾ ਕੇਸ ਹੀ ਹੋਰ ਨਿਕਲ ਆਇਆ। ਆਪਾਂ ਤੇ ਐਵੇਂ ਖੋਤੀ ਖੋਤੀ ਕਰੀ ਜਾਣ ਡਏ।
ਓ ਜਨਾਬ, ਆਹ ਖੋਤੀ ਵਾਲੀ ਗੱਲ ਨਾ ਕਰੋ, ਇਹ ਗੱਲ ਚੰਗੀ ਨਹੀਂ ਜੇ।
ਉਹ ਬਜ਼ੁਰਗਾ, ਸ਼ਰਾਬ ਪੀਣੀ ਚੰਗੀ ਗੱਲ ਆ? ਉਹ ਸਿਹਤ ਵਾਸਤੇ ਕਿੰਨੀ ਹਾਨੀਕਾਰਕ ਆ। ਉਹ ਸਿਆਣਾ ਬਿਆਣਾ ਤੂੰ ਬੰਦਾ, ਪੀਂਦਾ ਚੰਗਾ ਲੱਗਦਾ ਵਾ? ਲਿਆ ਸਾਨੂੰ ਦੇ ਜਿਹੜੀ ਹੈਗੀ ਆ।
ਤੇ ਜਨਾਬ, ਤੁਹਾਡੇ ਲਈ ਨਹੀਂ ਹਾਨੀਕਾਰਕ?
ਉਹ ਸਾਨੂੰ ਕਾਹਦੀ ਹਾਨੀਕਾਰਕ ਆ? ਅਸੀਂ ਸਰਕਾਰ ਆ, ਸਰਕਾਰ ਨੂੰ ਸਾਰਾ ਕੁਝ ਹਜਮ ਆ। ਨਾਲੇ ਐਡਾ ਕਿਹੜਾ ਤੇਰਾ ਗਮ ਆ ਜਿਹਦੇ ਦੁੱਖ 'ਚ ਤੂੰ ਸ਼ਰਾਬ ਪੀਨਾ?
ਜਨਾਬ, ਦੁੱਖ ਤੁਹਾਨੂੰ ਕੀ ਦੱਸਾਂ, ਸਾਡੇ ਵੱਡੇ ਪਾਰੋਂ ਆਏ ਸੀ, ਹੈਂ, ਲੈਲਪੁਰ ਪਿੰਡ ਸੀ ਮੇਰੇ ਬਾਪੂ ਦਾ। ਉਹ ਸਾਰੀ ਉਮਰ ਤਰਸਦਾ ਹੀ ਮਰ ਗਿਆ, ਉਹਨੂੰ ਕਿਸੇ ਨੇ ਜਾਣ ਨਹੀਂ ਦਿੱਤਾ ਉਧਰ। ਤੇ ਮਰਦਾ ਮਰਦਾ ਮੈਨੂੰ ਕਹਿ ਗਿਆ ਕਿ ਮੇਰੇ ਪਿੰਡੋਂ ਗੇੜਾ ਜ਼ਰੂਰ ਲਾ ਕੇ। ਤੇ ਮੈਂ ਤੇ ਭਰ ਭਰ ਕੇ ਕਾਗਜ਼ ਖੱਜਲ ਹੋ ਗਿਆ ਵਾਂ ਜਨਾਬ, ਕੋਈ ਵੀਜ਼ਾ ਵੂਜ਼ਾ ਨਹੀਂ ਮਿਲਿਆ। ਤੇ ਮੇਰੇ ਕੰਨਾਂ 'ਚ ਆਵਾਜ਼ਾਂ ਪੈਂਦੀਆਂ ਬਾਪੂ ਦੇ ਤਰਲਿਆਂ ਦੀਆਂ। ਤੇ ਜਦੋਂ ਫਿਰ ਮੈਨੂੰ ਦੁੱਖ ਹੁੰਦਾ, ਫਿਰ ਮੈਂ ਸ਼ਰਾਬ ਹੀ ਪੀਣੀ ਆ, ਮੈਂ ਕੀ ਕਰਾਂ ਫਿਰ?
ਓ ਵਾਹ ਓਏ ਪਾਪਾ, ਇੰਨਾ ਦਰਦ ਲਕੋ ਲਿਆ ਈ ਆਪਣੇ ਸੀਨੇ 'ਚ ਤੇ ਸਾਨੂੰ ਪਤਾ ਵੀ ਨਹੀਂ ਲੱਗਣ ਦਿੱਤਾ। ਓ ਨਿੱਕਿਆ, ਜਾ ਪੇਨ ਕਿਲਰ ਲਿਆ, ਪਾਪੇ ਦੀ ਪੀੜ ਢਾਈਏ।
ਓਏ, ਉਹਦੇ ਨਾਲ ਨਹੀਂ ਹੋਣੀ ਪੀੜ ਠੀਕ ਓਏ।
ਤੇ ਫਿਰ ਸਾਹਿਬ ਬਹਾਦਰ ਹੁਣਾਂ ਕੋਲ ਗੋਲੀ ਨਾ ਮਰਾ ਦਈਏ, ਫਿਰ ਹੋ ਜੂਗੀ ਸਹੀ ਪੀੜ।
ਵੈਸੇ ਜਨਾਬ, ਸਰਕਾਰ ਨੂੰ ਵੀ ਸੋਚਣਾ ਚਾਹੀਦਾ ਵਾ, ਇਹਨੇ ਕਿਹੜਾ ਲੈਲਪੁਰ ਮੋਢਿਆਂ ਤੇ ਚੁੱਕ ਲਿਆਉਣਾ ਵਾ, ਜਾ ਲੈਣ ਦਵੇ ਹਾਂ।
ਓ ਸਰਪੰਚਾ, ਮੇਰਾ ਵੱਸ ਚੱਲੇ ਨਾ ਤੇ ਮੈਂ ਭਾਪੇ ਨੂੰ ਹੁਣੇ ਪਾਕਿਸਤਾਨ ਬਾਰਡਰ ਤੇ ਲਾਹ ਆਵਾਂ। ਉਹ ਸਾਡੀਆਂ ਵੀ ਕੁਝ ਮਜਬੂਰੀਆਂ ਹੁੰਦੀਆਂ ਨੇ, ਇਹ ਕੰਮ ਸਰਕਾਰ ਹੀ ਕਰੇ ਤੇ ਹੋਣੇ ਆ। ਪਰ ਬਾਬਾ, ਹੋਰ ਤੇ ਮੈਂ ਤੇਰੇ ਵਾਸਤੇ ਕੁਝ ਕਰ ਨਹੀਂ ਸਕਦਾ, ਪਰ ਇੱਕ ਤੇਰੇ ਵਾਸਤੇ ਖੁਸ਼ਖਬਰੀ ਹੈਗੀ।
ਖੁਸ਼ਖਬਰੀ? ਉਹ ਕਿਹੜੀ ਜਨਾਬ?
ਓਏ, ਉਹ ਤੁਸੀਂ ਕਾਗਜ਼ ਕੂਗਜ਼ ਭਰੇ ਹੋਣੇ ਆ ਉਧਰ ਜਾਣ ਨੂੰ, ਉਹ ਤੇਰੀ ਇਨਕੁਆਇਰੀ ਆ ਗਈ ਓ।
ਹੈਂ, ਮੇਰੇ ਕਾਗਜ਼ ਨਿਕਲ ਆਏ ਆ?
ਹਾਂ, ਨਿਕਲ ਆਏ ਆ।
ਤੇ ਮੈਂ ਜਾਊਂਗਾ ਪਾਕਿਸਤਾਨ?
ਬਿਲਕੁਲ ਜਾਏਂਗਾ। ਮੈਂ ਤੇ ਏਦਾਂ ਕਰੂੰਗਾ ਵੀ ਤੇਰੀ ਇਨਕੁਆਇਰੀ ਪੂਰੀ ਓਕੇ ਕਰਕੇ ਭੇਜ ਦੂੰਗਾ, ਅਗਾੜੀ ਤੇਰੇ ਕਰਮ।
ਓਏ।
ਦਾਰਾ ਸਿਆਂ, ਵਧਾਈਆਂ ਹੋਣ।
ਪਰ ਸਰਪੰਚਾ, ਹੁਣ ਕੀ ਫਾਇਦਾ ਵਾ?
ਕਿਉਂ?
ਓਏ, ਮੈਂ ਤੇ ਮੈਡਮ ਨੂਰ ਜਹਾਨ ਨੂੰ ਮਿਲਣ ਜਾਣਾ ਸੀ, ਹੁਣ ਤੇ ਉਹ ਵੀ ਮਰ ਗਈ ਆ।
ਉਹ ਭਾਪੇ ਦਾ ਤੇ ਬਹਾਨਾ ਸੀ, ਅੱਗ ਤੇ ਤੈਨੂੰ ਹੈਵੀ ਲੱਗੀ ਆ।
ਦੋਸਤੋ, ਦੱਸੋ ਕਿਵੇਂ ਲੱਗੀ ਵੀਡੀਓ, ਠੀਕ? ਕਮੈਂਟ ਕਰਕੇ ਜਾਇਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ? ਤੇ ਅੱਗੇ ਹੋਰ ਨਵੀਂ ਨਵੀਂ ਵੀਡੀਓ ਆਪਾਂ ਲਾਵਾਂਗੇ, ਠੀਕ ਹੈ ਜੀ? ਹੁਣ ਇੱਥੇ ਸਮਾਪਤੀ ਹੈ ਜੀ।